ਅੱਜ ਦੇ ਇਸ ਸ਼ੋਅ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਹਰਚਰਨ ਸਿੰਘ ਭੁੱਲਰ ਡੀਆਈਜੀ ਸੰਬੰਧੀ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਉਹਨਾਂ ਬਾਰੇ ਕਾਫੀ ਅਪਡੇਟਸ ਆਈਆਂ ਆ ਔਰ ਉਹਨਾਂ ਬਾਰੇ ਦੱਸਣਾ ਜਿਹੜਾ ਬਹੁਤ ਜ਼ਰੂਰੀ ਹੈ ਆਪਣੇ ਦਰਸ਼ਕਾਂ ਨੂੰ। ਔਰ ਉਦੋਂ ਉਪਰੰਤ ਜਿਹੜਾ ਕ੍ਰਿਸ਼ਾਨੂ ਚੀਕੂ ਆ, ਜਿਹਨੂੰ ਇੱਕ ਵਿਚੋਲਾ ਵੀ ਕਿਹਾ ਜਾਂਦਾ ਆ, ਉਹਦਾ ਰਿਮਾਂਡ ਪੁਲਿਸ ਨੇ 9 ਦਿਨਾਂ ਦਾ ਲੈ ਰੱਖਿਆ ਆ। ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲਾਅ ਐਂਡ ਆਰਡਰ the situation ਬਾਰੇ ਵੀ ਗੱਲ ਕਰਾਂਗੇ ਤੇ ਤਰਨਤਾਰਨ ਅਸੈਂਬਲੀ ਦੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹ ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਆ, ਉਹਦੇ ਹਿਸਾਬ ਦੇ ਨਾਲ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝਾ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਹਰਚਰਨ ਸਿੰਘ ਡੀਆਈਜੀ ਰੋਪੜ। ਮੇਰੇ ਖਿਆਲ ਦੇ ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਕਿ ਉਹਨਾਂ ਨੂੰ ਸਾਬਕਾ ਡੀਆਈਜੀ ਕਿਹਾ ਜਾਵੇ ਜਾਂ ਉਹਨਾਂ ਨੂੰ, ਮੇਰੇ ਖਿਆਲ ਜਦ ਉਹ ਟਰਮੀਨੇਟ ਹੀ ਨਹੀਂ ਹੋਏ ਤਾਂ ਸਾਬਕਾ ਕਹਿਣਾ ਕਿਸੇ ਵੀ ਹਾਲਾਤ ਵਿੱਚ ਉਚਿਤ ਨਹੀਂ ਹੋਵੇਗਾ। ਲੇਕਿਨ ਉਹ ਇਸ ਵੇਲੇ ਤੱਕ, ਜਦ ਤੱਕ ਉਹ ਟਰਮੀਨੇਟ ਨਹੀਂ ਹੁੰਦੇ ਆਪਣੀ ਜੌਬ ਤੋਂ, ਤਦ ਤੱਕ ਉਹ ਡੀਆਈਜੀ ਹਨ ਫਿਰੋਜ਼ਪੁਰ, ਸੌਰੀ, ਰੋਪੜ ਰੇਂਜ ਦੇ। ਤੋ ਉਹਨਾਂ ਨੂੰ ਡੀਆਈਜੀ ਹੀ ਕਿਹਾ ਜਾਣਾ ਚਾਹੀਦਾ ਹੈ। ਤੋ ਭੁੱਲਰ ਖਿਲਾਫ ਹੁਣ ਤੱਕ ਆਮਦਨ ਤੋਂ ਵੱਧ ਜਿਹੜੇ ਸੋਰਸ ਆ, ਉਹਨਾਂ ਨੇ ਉਹਦੇ ਹਿਸਾਬ ਨਾਲ ਜਿਹੜਾ ਪੈਸਾ ਆ ਜਾਂ ਸੋਨਾ ਵਗੈਰਾ ਆ, ਉਹ ਇਕੱਠਾ ਕੀਤਾ ਆ। ਜਿੰਨੀ ਉਹਨਾਂ ਦੀ ਆਮਦਨ ਆ, ਉਹਦੇ ਨਾਲੋਂ ਉਹਨਾਂ ਦਾ ਪੈਸਾ ਜਿਹੜਾ ਆ, ਉਹ ਜ਼ਿਆਦਾ ਉਹਨਾਂ ਨੇ ਇਕੱਠਾ ਕੀਤਾ ਆ। ਪੈਸੇ ਦਾ ਮੁਰਾਦ ਮੇਰੀ ਇਹ ਆ ਕਿ ਸੋਨਾ ਵਗੈਰਾ ਹੋਰ ਕੁਛ ਵੀ ਜੋ ਵੀ ਕੀਮਤੀ ਸਮਾਨ ਹੈ, ਉਹ ਜ਼ਿਆਦਾ ਇਕੱਠਾ ਕੀਤਾ ਹੈ। ਹੁਣ ਇਸ ਕੇਸ ਦੇ ਵਿੱਚ ਈਡੀ ਦੇ ਜੰਪ ਮਾਰ ਜਾਣ ਦੀ ਵੀ ਸੰਭਾਵਨਾ ਬਣੀ ਹੋਈ ਆ। ਔਰ ਇਹ ਜਿਹੜਾ 4,24,000 ਹਰਚਰਨ ਸਿੰਘ ਹੋਣਾਂ ਦੀ 2 ਮਹੀਨੇ ਦੀ ਤਨਖਾਹ ਜਿਹੜੀ ਆ, ਉਹ ਬਣਦੀ ਆ। ਔਰ ਇਹ ਜਿਹੜੇ ਡੀਐਸਪੀ ਉਹਨੂੰ ਮਿਲਣ ਜਾਂਦੇ ਆ ਜੇਲ੍ਹ ਦੇ ਵਿੱਚ, ਉਹ ਉਹਨਾਂ ਕਿਰਸਾਨੂ ਜਿਹੜਾ ਆ, ਉਹ ਜੇਲ੍ਹ ਦੇ ਵਿੱਚ ਬੰਦ ਹੈ। ਉੱਥੇ ਭਾਵੇਂ ਉਹਦਾ 9 ਦਿਨਾਂ ਦਾ ਰਿਮਾਂਡ ਹੈ, ਪਰ ਉਹਦੀ ਇੰਨੀ ਚੱਲਦੀ ਆ ਕਿ ਉਹਨੂੰ ਜੇਲ੍ਹ ਦੇ ਵਿੱਚ ਵੀ ਬਹੁਤ ਸਾਰੇ ਅਫਸਰ ਤੱਕ ਮਿਲਣ ਜਾਂਦੇ ਆ। ਔਰ ਇਹ ਵੀ ਦੱਸਿਆ ਜਾ ਰਿਹਾ ਆ ਕਿ ਉਹਨੂੰ ਅੱਜ ਤੱਕ ਜਿਹੜੀ ਉਹਦੇ ਕੋਲ ਇੱਕ ਡਾਇਰੀ ਬਰਾਮਦ ਹੋਈ ਆ, ਉਸ ਡਾਇਰੀ ਦੇ ਵਿੱਚ 20 ਅਫਸਰਾਂ ਦੇ ਨਾਮ ਜਿਹੜੇ ਆ ਉਹ ਲਿਖੇ ਹੋਏ ਦੱਸੇ ਜਾ ਰਹੇ ਆ, ਜਿਨ੍ਹਾਂ ਵਿੱਚ ਆਈਏਐਸ ਤੇ ਆਈਪੀਐਸ ਅਫਸਰਾਂ ਦੇ ਨਾਮ ਵੀ ਸ਼ਾਮਲ ਆ। ਔਰ ਇਹ ਜਿਹੜਾ ਅਦਾਲਤ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਾ ਆ ਔਰ ਉਹਨਾਂ ਨੇ ਜੇਲ੍ਹ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਆ ਕਿ ਜਿਹੜਾ ਜਿਹੜਾ ਵੀ ਕਿਰਸਾਨੂ ਨੂੰ ਮਿਲਣ ਲਈ ਆਉਂਦਾ ਆ, ਉਹਦੇ ਬਾਰੇ ਪੂਰੀ ਪੂਰੀ ਜਾਣਕਾਰੀ ਅਦਾਲਤ ਨੂੰ ਮੁਹੱਈਆ ਕਰਵਾ ਦਿੱਤੀ ਜਾਵੇ ਔਰ ਸੀਸੀਟੀਵੀ ਕੈਮਰੇ ਦੀਆਂ ਰਿਪੋਰਟਾਂ ਵੀ ਉਹਨਾਂ ਨੂੰ ਭੇਜੀਆਂ ਜਾਣ। ਸੋ ਇਹ ਕੋਰਟ ਦਾ ਜਿਹੜਾ ਹੁਕਮ ਹੈ, ਉਹ ਜੇਲ੍ਹ ਅਧਿਕਾਰੀਆਂ ਨੂੰ ਦੇ ਦਿੱਤਾ ਗਿਆ ਆ। ਸੋ ਇਹਦੇ ਅਨੁਸਾਰ ਮੈਂ ਨਹੀਂ ਸਮਝਦਾ ਕੋਈ ਹੋਰ ਅਧਿਕਾਰੀ ਵੀ ਉਹਨਾਂ ਨੂੰ ਮਿਲਣ ਜਾਵੇਗਾ। ਲੇਕਿਨ 20 ਅਫਸਰਾਂ ਦੇ ਨਾਮ ਜਿਹੜੇ ਆ, ਉਹਦੇ ਵਿੱਚ ਕਾਫੀ ਡੀਐਸਪੀ ਵੀ ਹੈਗੇ ਆ। ਡੀਐਸਪੀ ਦੀ ਗਿਣਤੀ ਜਿਹੜੀ ਆ ਪੰਜਾਂ ਨਾਲੋਂ ਜ਼ਿਆਦਾ ਹੈ ਔਰ 86 ਬੰਦਿਆਂ ਦੇ ਨਾਮ ਜਿਹੜੇ ਡਾਇਰੀ ਵਿੱਚ ਲਿਖੇ ਗਏ ਆ, ਉਹ ਫੜੇ ਗਏ ਆ, ਉਹਨਾਂ ਵਿੱਚ 86 ਅਫਸਰਾਂ ਦੇ ਨਾਮ ਆ। ਹੁਣ ਇਹ ਕੋਈ ਉੱਥੇ ਜਿਹੜੇ ਨਾਮ ਵਗੈਰਾ ਡਾਇਰੀ ਦੇ ਵਿੱਚ ਲਿਖੇ ਗਏ ਆ, ਇਹ ਕੋਈ ਵਿਆਹ ਦਾ ਸੱਦਾ ਦੇਣ ਲਈ ਤਾਂ ਲਿਖੇ ਨਹੀਂ ਗਏ ਹੋਣੇ। ਇਹ ਜੇ ਲਿਖੇ ਗਏ ਹੋਣੇ ਆ ਤਾਂ ਕਿਸੇ ਨਾ ਕਿਸੇ ਪਰਪਸ ਲਈ ਹੀ ਲਿਖੇ ਗਏ ਹੋਣੇ ਆ। ਔਰ ਕਿਹਾ ਤਾਂ ਇਹ ਵੀ ਜਾ ਰਿਹਾ ਆ ਕਿ ਇਹ ਜਿਹੜੀ ਡਾਇਰੀ ਵਿੱਚ ਨਾਂ ਵਗੈਰਾ ਲਿਖੇ ਹੋਏ ਆ, ਉਹਦੇ ਨਾਲ ਨਾਲ ਕਿੰਨੀ ਰਕਮ ਦਿੱਤੀ ਗਈ, ਇਹਦੇ ਵੀ ਕੁਝ ਵੇਰਵੇ ਮਿਲ ਜਾਣ ਬਾਰੇ ਗੱਲਾਂ ਜਿਹੜੀਆਂ ਜਾਂ ਚਰਚਾਵਾਂ ਜਿਹੜੀਆਂ ਉਹ ਹੋ ਰਹੀਆਂ, ਕਿਉਂਕਿ ਅਜੇ ਸਾਰੀ ਗੱਲ ਜਿਹੜੀ ਆ ਉਹ ਬਾਹਰ ਨਹੀਂ ਨਿਕਲ ਰਹੀ। ਇਸ ਕਰਕੇ ਇਹ ਸਾਰੇ ਮਾਮਲੇ ਸੰਬੰਧੀ ਚਰਚਾਵਾਂ ਹੀ ਚੱਲ ਰਹੀਆਂ ਆ। ਔਰ ਇੱਥੋਂ ਤੱਕ ਕਿ ਸੀਬੀਆਈ ਨੇ ਜਾਂਚ ਵਿੱਚ ਪਾਇਆ। ਹੁਣ ਆਪਾਂ ਮਹਿਲ ਸਿੰਘ ਹਰਚਰਨ ਸਿੰਘ ਬਾਰੇ ਗੱਲ ਕਰੀਏ ਕਿ ਸੀਬੀਆਈ ਨੇ ਜਦੋਂ ਇੱਥੇ ਛਾਪਾ ਮਾਰਿਆ ਤਾਂ ਉਹਨਾਂ ਨੇ ਅਗਸਤ ਤੇ ਸਤੰਬਰ 2025 ਭੁੱਲਰ ਦੀ ਮਹੀਨਾਵਾਰ ਤਨਖਾਹ ਬਾਰੇ ਉਹਨਾਂ ਨੇ ਪਤਾ ਲਾਇਆ ਕਿ ਉਹਨਾਂ ਦੀ 4,74,000, ਜਿੱਦਾਂ ਮੈਂ ਪਹਿਲਾਂ ਦੱਸਿਆ ਆ, ਉਹ 2 ਮਹੀਨੇ ਦੀ ਤਨਖਾਹ ਸੀ। ਔਰ ਸਾਲ 2024-25 ਲਈ ਉਹਨਾਂ ਦੀ ਐਲਾਨੀ ਜਿਹੜੀ ਆ ਕੁੱਲ ਆਮਦਨ ਲਗਭਗ 45.95 ਲੱਖ ਰੁਪਏ ਸੀ, ਜਿਸ ਤੇ ਟੈਕਸ ਭਰਨ ਤੋਂ ਬਾਅਦ ਸ਼ੁੱਧ ਆਮਦਨ ਲਗਭਗ 32 ਲੱਖ ਰੁਪਏ ਬਣਦੀ ਹੈ। ਔਰ ਜਦ ਕਿ ਸੀਬੀਆਈ ਨੇ ਉਹਨਾਂ ਦੇ ਘਰ ਤੇ ਛਾਪੇਮਾਰੀ 7.30 ਕਰੋੜ ਰੁਪਏ ਉਹਨਾਂ ਨੇ ਬਰਾਮਦ ਕੀਤਾ ਸੀ। ਔਰ ਇਹ ਰਕਮ ਜਿਹੜੀ ਆ ਉਹਨਾਂ ਦੇ ਪਛਾਣੇ ਗਏ ਸਰੋਤਾਂ ਨਾਲ ਮੇਲ ਨਹੀਂ ਖਾਂਦੀ। ਮਤਲਬ ਜਿੰਨੀ ਰਕਮ ਉਹਨਾਂ ਨੇ ਪ੍ਰਾਪਤ ਕੀਤੀ, ਚਾਹੇ ਉਹ ਤਨਖਾਹ ਰਾਹੀਂ ਪ੍ਰਾਪਤ ਕੀਤੀ, ਜਿੰਨੀ ਬਰਾਮਦ ਕੀਤੀ ਸੀਬੀਆਈ ਨੇ, ਉਨੀ ਰਕਮ ਉਹਨਾਂ ਦੀ ਜ਼ਿਆਦਾ ਸੀ। ਔਰ ਇਹ ਰਕਮ ਆਮਦਨ ਨਾਲੋਂ ਜ਼ਿਆਦਾ ਦਾ ਸਪਸ਼ਟ ਮਾਮਲਾ ਆ। ਔਰ ਗ੍ਰਿਫਤਾਰੀ ਤੋਂ 14 ਦਿਨ ਬਾਅਦ ਇੱਕ ਕੇਸ ਦਰਜ ਹੋਇਆ, ਸੀਬੀਆਈ ਨੇ ਕੀਤਾ। ਉਹਦੇ ਵਿੱਚ ਉਹਨਾਂ ਦੀ ਪੁੱਛਗਿੱਛ ਦੀ ਵੀ ਤਿਆਰੀ ਕੀਤੀ ਗਈ। ਔਰ ਘਰ ਦੇ ਉੱਤੇ ਜਿਹੜਾ ਛਾਪਾ ਸੀਬੀਆਈ ਨੇ ਮਾਰਿਆ, ਉਹਦੇ ਦੌਰਾਨ 7.36 ਕਰੋੜ ਰੁਪਏ ਤੋਂ ਵੱਧ ਨਕਦੀ ਤੇ 2.32 ਕਰੋੜ ਰੁਪਏ ਦੇ ਜਿਹੜੇ ਗਹਿਣੇ ਸੀ, ਉਹ ਵੀ ਉੱਥੋਂ ਉਹਨਾਂ ਨੇ ਬਰਾਮਦ ਕੀਤੇ। ਔਰ ਇੱਕ ਹੋਰ ਵੇਰਵੇ ਅਨੁਸਾਰ ਜਿਹੜੀ ਜਾਣਕਾਰੀ ਮਿਲੀ ਆ ਕਿ ਪਤਨੀ, ਉਹਨਾਂ ਦੇ ਪੁੱਤਰ ਤੇ ਧੀ ਦੇ ਨਾਂ ਤੇ ਵੀ ਕੁਝ ਜਾਇਦਾਦਾਂ ਉਹ ਖਰੀਦੀਆਂ ਗਈਆਂ। ਔਰ ਸੀਬੀਆਈ ਨੇ 16 ਅਕਤੂਬਰ ਨੂੰ ਭੁੱਲਰ ਦੇ ਖਿਲਾਫ ਭ੍ਰਿਸ਼ਟਾਚਾਰ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਜਿਹੜੀ ਰਿਹਾਇਸ਼ ਹੈ, ਉਹਦੀ ਤਲਾਸ਼ੀ ਜਿਹੜੀ ਆ ਉਹਨਾਂ ਨੇ ਲਈ। ਔਰ ਘਰ ਤੋਂ ਨਕਦੀ ਤੋਂ ਇਲਾਵਾ 2.32 ਕਰੋੜ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਵੀ ਉੱਥੋਂ ਬਰਾਮਦ ਕੀਤੇ ਗਏ। ਔਰ 26 ਮਹਿੰਗੀਆਂ ਘੜੀਆਂ ਤੇ ਹੋਰ ਕੀਮਤੀ ਸਮਾਨ ਜਿਹੜਾ ਉੱਥੋਂ ਪ੍ਰਾਪਤ ਕੀਤਾ। ਤੇ ਪੰਜ ਜਿਹੜੀਆਂ ਲਗਜ਼ਰੀ ਘੜੀਆਂ ਆ, ਉਹ ਵੀ ਉੱਥੋਂ ਸੀਬੀਆਈ ਨੇ ਬਰਾਮਦ ਕੀਤੀਆਂ। ਔਰ ਨਾਲ ਹੀ 150 ਏਕੜ ਖੇਤੀਬਾੜੀ ਦੇ ਯੋਗ ਜ਼ਮੀਨ ਚੰਡੀਗੜ੍ਹ ਦੇ ਵਿੱਚ ਦੋ ਮਕਾਨ, ਇੱਕ ਵਪਾਰਕ ਜਾਇਦਾਦ ਤੇ ਦਫ਼ਤਰ ਦੇ ਜ਼ਬਤ ਕੀਤੇ। ਇਹ ਜਾਇਦਾਦਾਂ ਡੀਆਈਜੀ ਦੀ ਪਤਨੀ ਤਜਿੰਦਰ ਕੌਰ, ਪੁੱਤਰ ਗੁਰਪ੍ਰਤਾਪ ਸਿੰਘ ਤੇ ਧੀ ਤੇਜਕਰਨ ਕੌਰ ਦੇ ਨਾਂ ਦੇ ਉੱਤੇ ਇਹ ਦਰਜ ਆ, ਇਹ ਜਿਹੜੀ ਪ੍ਰਾਪਰਟੀ ਦੀ ਮੈਂ ਗੱਲ ਕੀਤੀ ਹੈ। ਹੁਣ ਇਹ ਜਿਹੜੀ ਦੁਰਵਰਤੋਂ ਹੋਈ ਆ, ਸੀਬੀਆਈ ਦੇ ਅਨੁਸਾਰ ਸੀਬੀਆਈ ਇਸ ਨੂੰ ਕਿਸ ਤਰੀਕੇ ਨਾਲ ਲੈਂਦੀ ਆ। ਸੀਬੀਆਈ ਨੇ ਇਹ ਵੀ ਗੱਲ ਕਹੀ ਆ ਕਿ ਭੁੱਲਰ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਗੈਰ ਵਾਜਬ ਰੂਪ ਦੇ ਨਾਲ ਆਪਣੇ ਆਪ ਨੂੰ ਆਰਥਿਕ ਤੌਰ ਦੇ ਉੱਤੇ ਆਪਣਾ ਲਾਭ ਜਿਹੜਾ ਉਹ ਪਹੁੰਚਾਇਆ ਹੈ। ਜਾਂਚ ਏਜੰਸੀ ਨੇ ਦਿੱਲੀ ਹੈੱਡਕੁਆਰਟਰ ਨੂੰ ਇਸ ਮਾਮਲੇ ਦੇ ਉੱਤੇ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ 13(1 ਔਰ 13(2) ਦੇ ਤਹਿਤ ਅੱਗੇ ਜਾਂਚ ਦੀ ਜਿਹੜੀ ਆ ਉਹ ਸਿਫਾਰਿਸ਼ ਕਰ ਦਿੱਤੀ ਆ। ਅੱਗੇ ਦੇਖਣਾ ਹੁਣ ਕਾਨੂੰਨੀ ਮਾਹਿਰਾਂ ਦਾ ਕੰਮ ਹੈ ਕਿ ਅੱਗੇ ਕਿਹੜੇ ਕਿਹੜੇ ਕਾਨੂੰਨੀ ਨੁਕਤਿਆਂ ਦੇ ਰਾਹੀਂ ਕਿਹੜੇ ਕਿਹੜੇ ਕੀ ਕੀ ਇਨਵੈਸਟੀਗੇਸ਼ਨ, ਉਹ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਆ ਔਰ ਈਡੀ ਦਾ ਇਸ ਸਾਰੇ ਕੇਸ ਦੇ ਵਿੱਚ ਕਿੰਨਾ ਕੁ ਜਿਹੜਾ ਉਹ ਰੋਲ ਜਿਹੜਾ ਉਹ ਅਦਾ ਹੋ ਸਕਦਾ ਆ। ਹੁਣ ਇੱਕ ਗੱਲ ਬੜੀ ਸ਼ਸ਼ੋ ਪੰਜ ਵਿੱਚ, ਸ਼ਸ਼ੋ ਪੰਜ ਤਾਂ ਮੈਂ ਨਹੀਂ ਕਹੂੰਗਾ, ਕਿਉਂਕਿ ਇਹ ਜਿਹੜੇ ਵਕਤ ਦੇ ਅਫਸਰ ਆ ਜਿਨ੍ਹਾਂ ਨੇ ਪੁੱਠੇ ਸਿੱਧੇ ਕੰਮ ਕੀਤੇ ਆ, ਔਰ ਜਦੋਂ ਉਹ ਕਰਦੇ ਆ ਉਦੋਂ ਤਾਂ ਉਹ ਡਾਵਾਂਡੋਲ ਨਹੀਂ ਹੁੰਦੇ, ਕਿਉਂਕਿ ਥੱਬਾ ਸਾਰਾ ਪੈਸਾ ਉਹਨਾਂ ਦੇ ਹੱਥਾਂ ਵਿੱਚ ਜਦੋਂ ਜਾਂਦਾ ਆ ਕਿਸੇ ਦੇ ਨਾਲ ਨਜਾਇਜ਼ ਕਰਕੇ, ਤਾਂ ਉਹ ਬੜੇ ਖੁਸ਼ ਹੁੰਦੇ ਆ। ਹੁਣ ਜਦੋਂ ਕਿ ਉਹਨਾਂ ਦਾ ਇਹਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੋਵੇਗਾ ਤਾਂ ਉਹ ਮੁਸ਼ਕਲ ਵਿੱਚ ਵੀ ਪੈਣਗੇ ਔਰ ਲੋਕਾਂ ਨੂੰ ਇਹ ਕਹਿੰਦੇ ਸਾਹ ਨਹੀਂ ਲੈਣਗੇ ਕਿ ਯਾਰ ਮੇਰੇ ਨਾਲ ਤਾਂ ਜ਼ਿਆਦਤੀ ਹੋ ਗਈ। ਮੈਂ ਤਾਂ ਇਸ ਗੱਲ ਦਾ ਹਾਮੀ ਆ, ਜਿਹੜੇ ਲੋਕਾਂ ਨੇ ਕਿਸੇ ਨਾਲ ਵੀ ਜ਼ਿਆਦਤੀ ਕਰਕੇ ਪੈਸਾ ਵਟਿਆ ਜਾਂ ਪੈਸਾ ਲਿਆ, ਉਹਨਾਂ ਨੂੰ ਜ਼ਰੂਰ ਕਾਨੂੰਨ ਦੇ ਅਨੁਸਾਰ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਦੀਆਂ ਅੱਖਾਂ ਦੇ ਹੰਝੂ ਨਹੀਂ ਦੇਖਣੇ ਚਾਹੀਦੇ, ਨਾ ਹੀ ਉਹਨਾਂ ਦੀਆਂ ਅੱਖਾਂ ਦੇ ਹੰਝੂਆਂ ਨੂੰ ਵੇਖ ਕੇ ਤਰਸ ਕਰਨਾ ਚਾਹੀਦਾ ਹੈ। ਨਿਰਸੰਦੇਹ ਮੈਂ ਵੀ ਕਈ ਜਗ੍ਹਾ ਦੇਖਿਆ, ਸੁਣਿਆ ਵੀ ਆ ਕਿ ਪੁਲਿਸ ਜਦੋਂ ਕਿਸੇ ਨੂੰ ਤੰਗ ਕਰਦੀ ਆ ਤਾਂ ਉਹ ਕਦੇ ਇਹ ਨਹੀਂ ਦੇਖਦੀ ਕਿ ਉਹ ਕਿਸੇ ਦੇ ਉੱਤੇ ਨਜਾਇਜ਼ ਤੌਰ ਦੇ ਉੱਤੇ ਜ਼ੁਲਮ ਕਰ ਰਹੀ ਆ, ਨਾ ਹੀ ਉਹ ਉਸ ਆਦਮੀ ਦੇ ਉੱਪਰ ਕੋਈ ਤਰਸ ਜਿਹੜਾ ਆ ਉਹ ਖਾ ਰਹੀ ਆ। ਸੋ ਅਸੀਂ ਤਾਂ ਇਹ ਗੱਲ ਕਹਿਣ ਨੂੰ ਵੀ ਤਰਜੀਹ ਦਿੰਦੇ ਆ ਔਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਵੀ ਅਪੀਲ ਕਰਦੇ ਆ ਕਿ ਜਿਹੜੇ ਜਿਹੜੇ ਜਾਇਜ਼ ਬੰਦਿਆਂ ਨੇ ਲੋਕਾਂ ਨੂੰ ਨਜਾਇਜ਼ ਤੰਗ ਕਰਕੇ ਪੈਸੇ ਇਕੱਠੇ ਕੀਤੇ ਆ ਔਰ ਅੱਜ ਉਹ ਲੋਕ ਕਾਨੂੰਨ ਦੇ ਸ਼ਿਕੰਜੇ ਵਿੱਚ ਫਸਦੇ ਆ, ਤਾਂ ਉਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਬਚਾਇਆ ਨਹੀਂ ਜਾਣਾ ਚਾਹੀਦਾ। ਠੀਕ ਹੈ, ਉਹ ਆਪਣੀ ਚਾਰਾਜੋਈ ਲਾਉਣਗੇ, ਆਪਣੀ ਸਿਫਾਰਸ਼ਾਂ ਲਿਆਉਣਗੇ, ਵੱਡੇ ਵੱਡੇ ਆਪਣੇ ਰਿਸ਼ਤੇਦਾਰ ਵੀ ਭੁਗਤਾਉਣਗੇ, ਪਰ ਉਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਇਹ ਬਰੀ ਨਹੀਂ ਕੀਤਾ ਜਾਣਾ ਚਾਹੀਦਾ। ਇਹ ਹੀ ਉਹਨਾਂ ਲੋਕਾਂ ਦੀ ਪ੍ਰਾਰਥਨਾ ਆ ਜਿਨ੍ਹਾਂ ਲੋਕਾਂ ਨੂੰ ਕੁੱਟ ਕੇ ਨਜਾਇਜ਼ ਕੇਸਾਂ ਵਿੱਚ ਫਸਾ ਕੇ ਇਹਨਾਂ ਪੁਲਿਸ ਅਧਿਕਾਰੀਆਂ ਨੇ ਉਹਨਾਂ ਕੋਲੋਂ ਨਜਾਇਜ਼ ਤੌਰ ਦੇ ਉੱਤੇ ਪੈਸਾ ਜਿਹੜਾ ਉਹ ਲਿਆ ਸੀ। ਸੋ ਇਹ ਅਸੀਂ ਬੇਨਤੀ ਉਚੇਚੇ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਕਰਨਾ ਚਾਹਾਂਗੇ ਔਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ।